ਤੇ ਕਿੱਦਾਂ ਫਿਰ ਹੋ ਗਈ ਤਿਆਰੀ? ਪਰ ਇਹਦੇ ਹੋ ਯਾਰ ਮਾ-
ਹਾਂ ਹਾਂ ਹੋ ਗਈ ਆ ਤਿਆਰੀ।
ਠੀਕ ਆ।
ਹੂੰ।
ਇਹ ਆ ਕਿ ਹੁਣ ਸਮਾਨ ਇੱਕ ਵਾਰ ਵੇਖ ਲਿਓ, ਕੋਈ ਰਹਿ ਨਾ ਜਾਵੇ।
ਉਸ
ਚੱਲ ਉਹੀ ਜ਼ਿਆਦਾ ਜ਼ਰੂਰੀ ਹੈ, ਕੱਪੜੇ ਦੀ ਕਿਹੜੀ ਗੱਲ ਵਾ, ਉਹ ਤੇ ਬੰਦਾ ਉੱਥੋਂ ਵੀ ਕਈ ਵਾਰ ਲੈ ਹੀ ਲੈਂਦਾ ਆ।
ਉਹ ਨਾਲੇ ਹਫ਼ਤੇ ਇੱਕ ਦੀ ਤੇ ਗੱਲ ਵਾ।
ਹਾਂਜੀ।
ਤੇ ਫਿਰ ਮੈਂ ਆਣ ਕੇ ਤੇ ਜਿਹੜਾ ਜਿਹੜਾ ਰਹਿ ਜਾਊਗਾ ਨਾ ਜਿਹੜਾ ਉੱਥੋਂ ਆਣ ਕੇ ਫਿਰ ਮੈਂ
ਹਾਂਜੀ। ਲੈ।
ਚਲੋ ਜੀ ਚਲੋ, ਮੇਰੀ ਗੱਲ ਸੁਣ, ਕੰਮ ਨਾ- ਉਹ ਕੋਈ ਗੱਲ ਨਹੀਂ, ਉੱਥੋਂ ਆਣ ਕੇ ਵੇਖ ਲੂੰਗਾ ਕੱਪੜਿਆਂ ਦਾ।
ਚਲੋ ਕੋਈ ਨਹੀਂ, ਵੇਖ ਲਓ ਫਿਰ ਜਿੱਦਾਂ ਵੀ ਹੈਗਾ ਵਾ।
ਆਹੋ।
ਹਾਂਜੀ, ਤੇ ਪੀ ਲਓ ਚਾਹ ਫਿਰ।
ਚਾਹ ਤੇ ਮੈਂ ਪੀ ਲੈਣੀ ਆ, ਤੇ ਉਦਾਂ ਤੂੰ ਵੀ ਚੱਲ ਜਾਂਦੀ ਨਾ ਨਾਲ।
ਆਂਦਾ ਨਹੀਂ ਆ। ਫਿਰ ਕੀ, ਕੋਈ ਨਹੀਂ, ਬਾਅਦ ਵਿੱਚ ਵੇਖ ਲਾਂਗੇ ਹਨਾ।
ਆਹੋ, ਇਹ ਤੇ ਹੈ ਹੀ ਆ। ਉਹ ਚੱਲ ਇਹ ਆ ਵੀ ਫਿਰ ਘਰ ਦਾ ਕੰਮ, <laughs> ਓ ਯਾਰ ਤੂੰ ਹਟਦਾ ਨਹੀਂ, ਵੇਖ ਲਾ ਫਿਰ।
ਨਹੀਂ, ਮੈਂ ਤੈਨੂੰ ਕੀ ਆਖਿਆ, ਬਿਮਾਰੀ ਹੈ।
ਉਹ ਚੱਲ ਇਹ ਆ, ਘਰ ਦਾ ਕੰਮ ਹੁਣ ਕਰੀ ਜਾ ਕਰੀ ਜਾ ਦੋਵੇਂ ਜਣੇ ਰਲ ਕੇ। ਚੰਗਾ ਭਲਾ ਸੀਨ ਹੋਣ ਡਿਆ ਸੀ।
ਯਾਰ ਤੁਸੀਂ ਇੱਧਰ ਨੂੰ ਵੇਖੋ, ਮੇਰੇ ਵੱਲ ਵੇਖੋ ਹਾਂ।
ਐ ਹੁਣ ਵੇਖਾਂ ਤੇ ਉਹ ਮਾਮਾ ਇੱਥੇ ਤੇ ਸੀਨ ਆਪਣਾ ਬਣਾਉਂਦਾ ਬੰਦਾ ਵਾ, ਇੱਥੇ ਹੀ ਇੱਥੇ ਨੁੱਕਰੇ ਖਲੋ। ਚੱਲ ਇਹ ਆ ਵੀ ਕੰਮ ਹੁਣ ਰਲ ਮਿਲ ਕੇ ਕਰ ਲਿਆ ਕਰੋ, ਕਰ ਲਿਆ ਕਰੋ,
ਓਏ ਰੱਬਾ।
ਕਰ ਲਿਆ ਕਰੋ। ਮੇਰੀ ਗੱਲ ਸੁਣ, ਹੁਣ ਰਲ ਮਿਲ ਕੇ ਰਿਓ, ਠੀਕ ਹੈ ਨਾ?
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਸਾਰਾ ਕੰਮ ਇਕੱਠਿਆਂ ਨੇ ਕਰ ਲਿਆ ਕਰਨਾ ਵਾ।
ਉਹ ਚੱਲ ਇਹ ਆ ਵੀ ਸਵੇਰੇ ਤੂੰ ਕਰ ਲਿਆ ਤੇ ਸ਼ਾਮਾਂ ਨੂੰ ਉਹਨੇ ਕਰ ਲਿਆ।
ਹਾਂਜੀ। ਨਹੀਂ।
ਫੇਰ ਚੱਲਿਆ ਵੇਖ ਲਾ ਉਧਰ ਨੂੰ।
ਓਏ ਰੱਬਾ।
ਓ ਯਾਰ ਮੈਨੂੰ ਪਤਾ, ਸਵੇਰੇ ਤੂੰ ਕਰ ਲਿਆ ਤੇ ਸ਼ਾਮਾਂ ਨੂੰ ਉਹਨੇ ਕਰ ਲਿਆ, ਹਨਾ?
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਮਗਰੋਂ ਸਾਰ ਲੈਣਾ ਵਾ ਰਲ ਮਿਲ ਕੇ।
ਉਹ ਆਹੋ ਚੱਲ ਹੁੰਦਾ ਹੀ ਆ, ਕੰਮ ਦਾ ਹੀ ਹੁੰਦਾ ਵਾ।
ਹਾਂਜੀ, ਨਹੀਂ ਨਹੀਂ, ਕੋਈ ਨਹੀਂ, ਤੁਸੀਂ ਬਸ ਆਪਣੇ ਕੰਮ ਵੱਲ ਧਿਆਨ ਦਿਓ ਜਾ ਕੇ।
ਹੂੰ।
ਚੱਲ ਇਹ ਕਿ ਕੰਮ ਸਾਡਾ
ਚੱਲ ਇਹ ਵੀ ਕੰਮ।
ਚੱਲ ਇਹ ਆ, ਸਵੇਰੇ ਤੂੰ ਕਰ ਲਿਆ ਕਰ ਤੇ ਜਾਂ ਉਹ ਕਰ ਲਿਆ ਕਰੇ।
ਹੋ ਜਾਣਾ ਵਾ, ਭਾਜੀ ਨੂੰ ਕਹੂੰਗੀ ਫਿਰ ਹਨਾ ਔਖਾ ਹੋ ਜਾਂਦਾ ਵਾ।
ਕੋਈ ਗੱਲ ਨਹੀਂ, ਭਾਜੀ ਆਪੇ ਛੱਡ ਆਊਗਾ ਤੈਨੂੰ।
ਚੱਲ ਹੈ ਤਾਂ ਸਹੀ ਆ, ਫਿਰ ਉਹਨਾਂ ਨੂੰ ਵਿਚਾਰਿਆਂ ਨੂੰ ਕੰਮ।
ਉਹ ਚੱਲ ਕੋਈ ਗੱਲ ਨਹੀਂ, ਭਾਜੀ ਆਪੇ ਛੱਡ ਆਊਗਾ ਤੈਨੂੰ, ਮੈਂ ਕਹਿ ਦੂੰਗਾ, ਬਹੁਤੀ ਗੱਲ ਆ ਤੇ।
ਨਹੀਂ ਨਹੀਂ, ਤੁਸੀਂ ਨੀ ਗਾ ਕਹਿਣਾ, ਮੇਰਾ ਇਰਾਦਾ ਤੇ। ਹਾਏ ਰੱਬਾ, ਮੇਰੇ ਕੋਲ ਪਹਿਲੀ ਗਲਤੀ ਹੋਈ ਆ ਹੁਣ।
ਹੁਣ ਦੱਸ, ਹੁਣ ਦੱਸ। ਉਹ ਚੱਲ ਕੋਈ ਗੱਲ ਨਹੀਂ, ਬਹੁਤੀ ਗੱਲ ਆ ਤੇ ਮੈਂ ਕਹਿ ਦੂੰਗਾ ਭਾਜੀ ਨੂੰ, ਆਪੇ ਛੱਡ ਆਊਗਾ।
ਉਹ ਨਹੀਂ, ਮੈਂ ਤੁਹਾਡੇ ਨਾਲ ਹੀ ਚੱਲ ਜਾਂਦੀ ਆ, ਜਾਣਾ ਤੇ ਉਧਰ ਨੂੰ ਹੀ ਆ, ਤੇ ਨਾਲੇ ਦੋ ਕੁ ਦਿਨ ਰਹਿ ਕੇ ਨਾ ਤੇ ਫਿਰ ਕੋਈ ਨਹੀਂ, ਮੈਂ ਭਾਜੀ ਨੂੰ ਫੋਨ ਕਰ ਦੂੰਗੀ, ਫਿਰ ਜਾ ਕੇ ਇਹ ਲੈ ਆਉਣਗੇ।
ਉਹ ਮੇਰੀ ਗੱਲ ਸੁਣ।
ਵਿੱਚ ਆ ਜਾਣਾ ਆ।
ਉਹ ਚੱਲ ਇਹ ਆ ਤੇ ਤੂੰ ਸਲਾਹ ਕਰ ਯਾਰ। ਉਹ ਯਾਰ ਭਾਬੀ ਨੇ ਫਿਰ ਮਨ ਚ ਸੋਚਣਾ ਵਾ ਵੀ ਨਾਲ ਹੀ ਚੱਲ ਗਈ ਆ, ਜਾਂ ਤੇ ਫਿਰ ਤੂੰ ਆਪ ਪੁੱਛ ਲਾ ਉਹਨੂੰ।
ਕੋਈ ਨਹੀਂ, ਉਹਨਾਂ ਨੇ ਕੀ ਕਹਿਣਾ, ਮੈਂ ਵੀ ਇੱਕ ਵਾਰ ਕੋਈ ਨਹੀਂ ਉਹਨਾਂ ਨੂੰ ਪੁੱਛ ਲੈਣੀ ਆ ਉਹਨਾਂ ਨੇ।
ਹੂੰ ਕਿ ਬੈਠੀ ਆ ਨਾ, ਮੈਂ ਤੁਹਾਡੇ ਨਾਲ ਹੀ ਜਾਣਾ ਵਾ। ਚੱਲ ਇਹ ਆ ਪਰਸੋਂ ਨੂੰ ਚੱਲ ਜਾਂਦੀ ਤੇ ਉਹਨਾਂ ਦੇ ਮਨ 'ਚ ਵੀ ਨਾ ਕੋਈ ਮਨ ਮਨ 'ਚ ਵੀ ਨਾ ਮਨ ਰਹਿੰਦਾ।
ਜੀ ਬੋਲਿਓ ਕੁਛ ਇੱਕ ਅੱਧਾ ਕੋਈ।
ਹੈਲੋ।
ਦੋ ਇੱਕ।
ਚੱਲ ਜੋ ਮੈਂ ਚਾਹੁੰਦੀ ਹਾਂ ਨਾ, ਉਹ ਤਾਂ ਹੋ ਗਿਆ ਹੁਣ, ਵੀ ਕੱਲ ਨੂੰ ਤੂੰ ਆ ਜਾ ਹੁਣ। ਲਾਉਂਦੀ ਆ ਫੋਨ, ਭਲਾ ਕੀ ਆਂਦੀ ਆ।
ਜੇ ਤੂੰ ਕੱਲ ਨੂੰ ਆਉਣਾ ਨਾ ਤੇ ਫੋਨ ਕਰਦੀ, ਫਿਰ ਅੱਗੋਂ ਤੇਰੇ ਡੈਡੀ ਲੈ ਆਉਣਗੇ ਤੈਨੂੰ। ਵੇਲੀ ਵੱਲ ਵੇਖ ਕੇ ਆਵਾਂ, ਕਿੱਥੇ ਬੈਠੇ ਹੋਣਗੇ। ਉਹਦੇ ਬਾਰੇ ਝਿੱਡੂ ਜੀ ਬਾਰੇ ਗਲਤ ਬੋਲਿਆ ਗਿਆ, ਗਲਤ ਬੋਲਿਆ ਗਿਆ।
ਹੂੰ ਦੋ ਇੱਕ।
ਮੇਰਾ ਇਰਾਦਾ ਇੱਕ ਵਾਰ ਨਾ ਹਵੇਲੀ ਵੱਲ ਫੇਰਾ ਮਾਰ ਕੇ ਆਵਾਂ, ਉਹਦੇ ਬਾਰੇ ਹੀ ਸੋਚੀ ਜਾਣ ਡਏ ਆ, ਬਿਮਾਰ ਹੋਣਗੇ ਫੇਰ।
ਮੈਂ ਉਹਨੂੰ ਨਿੱਕੇ ਹੁੰਦੇ ਨੂੰ ਪਾਲਿਆ ਸੀ ਤੇ ਇਹਦਾ ਮਤਲਬ ਇਹ ਥੋੜਾ ਵੀ ਘਰ ਛੱਡ ਕੇ ਚੱਲ ਜਾਣਾ ਸੀ। ਮੈਂ।
ਉਹ ਕੀ ਆ?
ਸਾਥ ਤੇ ਹੈਗਾ ਵਾ ਜੋਤ, ਪਰ ਆ ਵੀ ਕੋਈ ਸਾਥ ਵਾ? ਕਿਹੋ ਜਿਹਾ ਸਾਥ ਵਾ ਇਹ? ਜੇ ਮੈਂ ਤੈਨੂੰ ਘਰ 'ਚ ਕਿਤੇ ਇੱਥੇ ਕੱਢ ਲਈ, ਜੇ ਮੈਂ ਤੇਰੇ ਸਿਰ ਤੇ ਛੱਤ ਨਹੀਂ ਕਰ ਸਕਦਾ, ਰੋਟੀ ਨਹੀਂ ਦੇ ਸਕਦਾ ਤਿੰਨ ਟਾਈਮ, ਤੇ ਫਿਰ ਕਾਹਦਾ ਸਾਥ ਵਾ? ਨਹੀਂ, ਸਰਵਣ ਭਾਈ ਦੇ ਘਰ ਦੀ ਉਹਨਾਂ ਨੂੰ ਮੈਂ ਕਿਹਾ ਸੀਗਾ।
ਵੇਖ ਲਓ।
ਰਮਨ ਨੇ, ਰਮਨ ਕਹਿ
ਦੋ ਇੱਕ।
ਮੰਮੀ ਨੇ ਉਹਨਾਂ ਨੂੰ ਵੀ ਗੱਲਾਂ ਦੱਸੀਆਂ ਹੋਣੀਆਂ ਨਾ ਵੀ ਘਰੋਂ ਚਲ ਗਏ ਆ।
ਉਹ ਯਾਰ ਭਾਬੀ ਨੇ ਫਿਰ ਮਨ 'ਚ ਸੋਚਣਾ ਵਾ ਵੀ ਨਾਲ ਹੀ ਚਲ ਗਈ ਹੈ, ਜਾਂ ਤੇ ਫਿਰ ਤੂੰ ਆਪ ਪੁੱਛ ਲਾ ਉਹਨੂੰ।
ਕੋਈ ਨਹੀਂ, ਉਹਨਾਂ ਨੇ ਕੀ ਕਹਿਣਾ, ਮੈਂ ਵੀ ਇੱਕ ਵਾਰ ਕੋਈ ਨਹੀਂ ਉਹਨਾਂ ਨੂੰ ਪੁੱਛ ਲੈਣੀ ਆ।
ਹੂੰ
ਉਹਨਾਂ ਨੇ ਕੁਛ ਨਹੀਂ ਕਹਿਣਾ, ਹੁਣ ਤੁਹਾਨੂੰ ਪਤਾ
ਉਹ ਮੈਂ
ਤੇ ਕਿੱਦਾਂ ਫਿਰ ਹੋ ਗਈ ਤਿਆਰੀ? ਪਰ ਇਹਦੇ ਹੋ ਯਾਰ ਮਾ।
ਹਾਂ ਹਾਂ ਹੋ ਗਈ ਹੈ ਤਿਆਰੀ।
ਠੀਕ ਆ।
ਹੂੰ
ਇਹ ਆ ਕਿ ਹੁਣ ਸਮਾਨ ਇੱਕ ਵਾਰ ਵੇਖ ਲਿਓ, ਕੋਈ ਰਹਿ ਨਾ ਜਾਵੇ।
ਉਸ
ਚੱਲ ਉਹੀ ਜ਼ਿਆਦਾ ਜ਼ਰੂਰੀ ਹੈ, ਕੱਪੜੇ ਦੀ ਕਿਹੜੀ ਗੱਲ ਵਾ, ਉਹ ਤੇ ਬੰਦਾ ਉੱਥੋਂ ਵੀ ਕਈ ਵਾਰ ਲੈ ਹੀ ਲੈਂਦਾ ਆ।
ਉਹ ਨਾਲੇ ਹਫ਼ਤੇ ਇੱਕ ਦੀ ਤੇ ਗੱਲ ਵਾ, ਤੇ ਫਿਰ ਮੈਂ ਆਣ ਕੇ ਤੇ ਜਿਹੜਾ ਜਿਹੜਾ ਰਹਿ ਜਾਊਗਾ ਨਾ ਜਿਹੜਾ ਉੱਥੋਂ ਆਣ ਕੇ ਫਿਰ ਮੈਂ ਤੀ-
ਹਾਂਜੀ। ਹਾਂਜੀ।
ਉਹ ਫਿਰ ਹੱਸ
ਲੈ।
ਚਲੋ ਜੀ ਚਲੋ, ਮੇਰੀ ਗੱਲ ਸੁਣੋ, ਕੰਮ ਨਾ ਉਹ ਕੋਈ ਗੱਲ ਨਹੀਂ, ਉੱਥੋਂ ਆਣ ਕੇ ਵੇਖ ਲੂੰਗਾ ਕੱਪੜਿਆਂ ਦਾ।
ਚਲੋ ਕੋਈ ਨਹੀਂ, ਵੇਖ ਲਓ ਫਿਰ ਜਿੱਦਾਂ ਵੀ ਹੈਗਾ ਵਾ।
ਆਹੋ।
ਹਾਂਜੀ, ਤੇ ਪੀ ਲਓ ਚਾਹ ਫਿਰ।
ਚਾਹ ਤੇ ਮੈਂ ਪੀ ਲੈਣੀ ਆ, ਤੇ ਉਦਾਂ ਤੂੰ ਵੀ ਚੱਲ ਜਾਂਦੀ ਨਾ ਨਾਲ।
ਆਂਦਾ ਨਹੀਂ ਆ ਫਿਰ ਕੀ, ਕੋਈ ਨਹੀਂ, ਬਾਅਦ ਵਿੱਚ ਵੇਖ ਲਾਂਗੇ ਹਨਾ।
ਆਹੋ ਇਹ ਤੇ ਹੈ ਹੀ ਆ। ਉਹ ਚੱਲ ਇਹ ਆ ਵੀ ਫਿਰ ਘਰ ਦਾ ਕੰਮ, <laughs> ਉਹ ਯਾਰ ਤੂੰ ਹਟਦਾ ਨਹੀਂ, ਵੇਖ ਲਾ ਫਿਰ।
ਜੀ ਮੈਂ ਤੈਨੂੰ ਕੀ ਆਖਿਆ, ਬਿਮਾਰੀ ਦੋ ਇੱਕ।
ਉਹ ਚੱਲ ਇਹ ਆ ਘਰ ਦਾ ਕੰਮ ਹੁਣ ਕਰੀ ਜਾ ਕਰੀ ਜਾ ਦੋਵੇਂ ਜਣੇ ਰਲ ਕੇ। ਚੰਗਾ ਭਲਾ ਸੀਨ ਹੋਣ ਡਿਆ ਸੀ।
ਉਹ ਜਾਓ ਯਾਰ।
ਯਾਰ ਤੁਸੀਂ ਇੱਧਰ ਨੂੰ ਵੇਖੋ, ਮੇਰੇ ਵੱਲ ਵੇਖੋ।
ਐ ਹੁਣ ਵੇਖਾਂ ਤੇ ਉਹ ਮਾਮਾ ਇੱਥੇ ਤੇ ਸੀਨ ਆਪਣਾ ਬਣਾਉਂਦਾ ਬੰਦਾ ਵਾ, ਇੱਥੇ ਹੀ ਇੱਥੇ ਨੁੱਕਰੇ ਖਲੋ। ਗੱਲ ਇਹ ਆ ਵੀ ਕੰਮ ਹੁਣ ਰਲ ਮਿਲ ਕੇ ਕਰ ਲਿਆ ਕਰੋ, ਕਰ ਲਿਆ ਕਰੋ,
ਓਏ ਰੱਬਾ।
ਕਰ ਲਿਆ ਕਰੋ। ਦੀ ਗੱਲ ਸੁਣ, ਹੁਣ ਰਲ ਮਿਲ ਕੇ ਰਿਓ, ਠੀਕ ਹੈ ਨਾ?
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਸਾਰਾ ਕੰਮ ਇਕੱਠਿਆਂ ਨੇ ਕਰ ਲਿਆ ਕਰਨਾ ਵਾ।
ਉਹ ਚੱਲ ਇਹ ਆ ਵੀ ਸਵੇਰੇ ਤੂੰ ਕਰ ਲਿਆ ਤੇ ਸ਼ਾਮਾਂ ਨੂੰ ਉਹਨੇ ਕਰ ਲਿਆ।
ਹਾਂਜੀ। ਨਹੀਂ।
ਫੇਰ ਚੱਲਿਆ ਵੇਖ ਲਾ ਉਧਰ ਨੂੰ।
ਓਏ ਰੱਬਾ।
ਉਹ ਯਾਰ ਮੈਨੂੰ ਪਤਾ, ਸਵੇਰੇ ਤੂੰ ਕਰ ਲਿਆ ਤੇ ਸ਼ਾਮਾਂ ਨੂੰ ਉਹਨੇ ਕਰ ਲਿਆ, ਹਨਾ?
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਮਗਰੋਂ ਸਾਰ ਲੈਣਾ ਵਾ ਰਲ ਮਿਲ ਕੇ।
ਉਹ ਆਹੋ ਚੱਲ ਹੁੰਦਾ ਹੀ ਆ, ਕੰਮ ਦਾ ਹੀ ਹੁੰਦਾ ਵਾ।
ਹਾਂਜੀ, ਨਹੀਂ ਨਹੀਂ, ਕੋਈ ਨਹੀਂ, ਤੁਸੀਂ ਬਸ ਆਪਣੇ ਕੰਮ ਵੱਲ ਧਿਆਨ ਦਿਓ ਜਾ ਕੇ।
ਹੂੰ
ਚੱਲ ਇਹ ਕਿ ਕੰਮ ਸਾਡਾ
ਚੱਲਿਆ ਵੀ ਕੰਮ।
ਚੱਲ ਇਹ ਆ ਸਵੇਰੇ ਤੂੰ ਕਰ ਲਿਆ ਕਰ ਤੇ ਜਾਂ ਉਹ ਕਰ ਲਿਆ ਕਰੇ।
ਹੋ ਜਾਣਾ ਵਾ, ਭਾਜੀ ਨੂੰ ਕਹੂੰਗੀ ਫਿਰ ਹਨਾ ਔਖਾ ਹੋ ਜਾਂਦਾ ਵਾ।
ਕੋਈ ਗੱਲ ਨਹੀਂ, ਭਾਜੀ ਆਪੇ ਛੱਡ ਆਊਗਾ ਤੈਨੂੰ।
ਚੱਲ ਹੈ ਤਾਂ ਸਹੀ ਆ, ਫਿਰ ਉਹਨਾਂ ਨੂੰ ਵਿਚਾਰਿਆਂ ਨੂੰ ਕੰਮ।
ਦੋ ਇੱਕ।
ਉਹ ਚੱਲ ਕੋਈ ਗੱਲ ਨਹੀਂ, ਭਾਜੀ ਆਪੇ ਛੱਡ ਆਊਗਾ ਤੈਨੂੰ, ਮੈਂ ਕਹਿ ਦੂੰਗਾ ਬਹੁਤੀ ਗੱਲ ਆ ਤੇ।
ਨਹੀਂ ਨਹੀਂ, ਤੁਸੀਂ ਨੀ ਗਾ ਕਹਿਣਾ, ਮੇਰਾ ਦਾ ਤੇ ਹਾਏ ਰੱਬਾ, ਮੇਰੇ ਕੋਲ ਪਹਿਲੀ ਗਲਤੀ ਹੋਈ ਆ ਹੁਣ।
ਹੁਣ ਦੱਸ, ਹੁਣ ਦੱਸ। ਉਹ ਚੱਲ ਕੋਈ ਗੱਲ ਨਹੀਂ, ਬਹੁਤੀ ਗੱਲ ਆ ਤੇ ਮੈਂ ਕਹਿ ਦੂੰਗਾ ਭਾਜੀ ਨੂੰ, ਆਪੇ ਛੱਡ ਆਊਗਾ।
ਉਹ ਨਹੀਂ, ਮੈਂ ਤੁਹਾਡੇ ਨਾਲ ਹੀ ਚੱਲ ਜਾਂਦੀ ਆ, ਜਾਣਾ ਤੇ ਉਧਰ ਨੂੰ ਹੀ ਆ, ਤੇ ਨਾਲੇ ਦੋ ਕੁ ਦਿਨ ਰਹਿ ਕੇ ਨਾ ਤੇ ਫਿਰ ਕੋਈ ਨਹੀਂ, ਮੈਂ ਭਾਜੀ ਨੂੰ ਫੋਨ ਕਰ ਦੂੰਗੀ, ਫਿਰ ਜਾ ਕੇ ਇਹ ਲੈ ਆਉਣਗੇ।
ਉਹ ਮੇਰੀ ਗੱਲ ਸੁਣ।
ਵਿੱਚ ਆ ਜਾਣਾ ਆ।
ਉਹ ਚੱਲ ਇਹ ਆ ਤੇ ਤੂੰ ਸਲਾਹ ਕਰ ਯਾਰ। ਉਹ ਯਾਰ ਭਾਬੀ ਨੇ ਫਿਰ ਮਨ 'ਚ ਸੋਚਣਾ ਵਾ ਵੀ ਨਾਲ ਹੀ ਚਲ ਗਈ ਹੈ, ਜਾਂ ਤੇ ਫਿਰ ਤੂੰ ਆਪ ਪੁੱਛ ਲਾ ਉਹਨੂੰ।
ਕੋਈ ਨਹੀਂ, ਉਹਨਾਂ ਨੇ ਕੀ ਕਹਿਣਾ, ਮੈਂ ਵੀ ਇੱਕ ਵਾਰ ਕੋਈ ਨਹੀਂ ਉਹਨਾਂ ਨੂੰ ਪੁੱਛ ਲੈਣੀ ਆ। ਉਹਨਾਂ ਨੇ
ਹੂੰ ਕਿ ਬੈਠੀ ਆ ਨਾ, ਮੈਂ ਤੁਹਾਡੇ ਨਾਲ ਹੀ ਜਾਣਾ। ਚੱਲ ਇਹ ਆ ਪਰਸੋਂ ਨੂੰ ਚੱਲ ਜਾਂਦੀ ਤੇ ਉਹਨਾਂ ਦੇ ਮਨ 'ਚ ਵੀ ਨਾ ਕੋਈ ਮਨ ਮਨ 'ਚ ਵੀ ਨਾ ਮਨ ਰਹਿੰਦਾ।
ਜੀ ਬੋਲਿਓ ਕੁਛ ਇੱਕ ਅੱਧਾ ਕੋਈ।
ਹੈਲੋ।
ਦੋ ਇੱਕ।
ਚੱਲ ਜੋ ਮੈਂ ਚਾਹੁੰਦੀ ਹਾਂ ਨਾ ਉਹ ਤਾਂ ਹੋ ਗਿਆ ਹੁਣ, ਵੀ ਕੱਲ ਨੂੰ ਤੂੰ ਆ ਜਾ ਹੁਣ। ਲਾਉਂਦੀ ਆ ਫੋਨ, ਭਲਾ ਕੀ ਕਹਿੰਦੀ ਆ। ਜੇ ਤੂੰ ਕੱਲ ਨੂੰ ਆਉਣਾ ਨਾ ਤੇ ਫੋਨ ਕਰਦੀ, ਫਿਰ ਅੱਗੋਂ ਤੇਰੇ ਡੈਡੀ ਲੈ ਆਉਣਗੇ ਤੈਨੂੰ। ਹਵੇਲੀ ਵੱਲ ਵੇਖ ਕੇ ਆਵਾਂ ਕਿੱਥੇ ਬੈਠੇ ਹੋਣਗੇ। ਉਹਦੇ ਬਾਰੇ ਝਿੱਡੂ ਜੀ ਬਾਰੇ ਗਲਤ ਬੋਲਿਆ ਗਿਆ, ਗਲਤ ਬੋਲਿਆ ਗਿਆ।
ਹੂੰ ਦੋ ਇੱਕ।
ਮੇਰਾ ਇਰਾਦਾ ਇੱਕ ਵਾਰ ਨਾ ਹਵੇਲੀ ਵੱਲ ਫੇਰਾ ਮਾਰ ਕੇ ਆਵਾਂ, ਉਹਦੇ ਬਾਰੇ ਹੀ ਸੋਚੀ ਜਾਣ ਡਏ ਆ, ਬਿਮਾਰ ਹੋਣਗੇ ਫੇਰ।
ਮੈਂ ਉਹਨੂੰ ਨਿੱਕੇ ਹੁੰਦੇ ਨੂੰ ਪਾਲਿਆ ਸੀ ਤੇ ਇਹਦਾ ਮਤਲਬ ਇਹ ਥੋੜ੍ਹਾ ਵੀ ਘਰ ਛੱਡ ਕੇ ਚੱਲ ਜਾਣਾ ਸੀ। ਮੈਂ।
ਉਹ ਕੀ ਆ?
ਸਾਥ ਤੇ ਹੈਗਾ ਵਾ ਜੋਤ, ਪਰ ਆ ਵੀ ਕੋਈ ਸਾਥ ਵਾ? ਕਿਹੋ ਜਿਹਾ ਸਾਥ ਵਾ ਇਹ? ਜੇ ਮੈਂ ਤੈਨੂੰ ਘਰ 'ਚ ਕਿਤੇ ਇੱਥੇ ਕੱਟ ਲਈ, ਜੇ ਮੈਂ ਤੇਰੇ ਸਿਰ ਤੇ ਛੱਤ ਨਹੀਂ ਕਰ ਸਕਦਾ, ਰੋਟੀ ਨਹੀਂ ਦੇ ਸਕਦਾ ਤਿੰਨ ਟਾਈਮ, ਤੇ ਫਿਰ ਕਾਹਦਾ ਸਾਥ ਵਾ? ਨਹੀਂ ਸਰਵਣ ਭਾਈ ਦੇ ਘਰ ਦੀ, ਉਹਨਾਂ ਨੂੰ ਮੈਂ ਕਿਹਾ ਸੀਗਾ।
ਵੇਖ ਲਓ।
ਰਮਨ ਨੇ, ਰਮਨ ਕਹਿ
ਦੋ ਇੱਕ।
ਮੰਮੀ ਨੇ ਉਹਨਾਂ ਨੂੰ ਵੀ ਗੱਲਾਂ ਦੱਸੀਆਂ ਹੋਣੀਆਂ ਨਾ ਵੀ ਘਰੋਂ ਚਲ ਗਏ ਆ।
ਉਹ ਯਾਰ ਭਾਬੀ ਨੇ ਫਿਰ ਮਨ 'ਚ ਸੋਚਣਾ ਵਾ ਵੀ ਨਾਲ ਹੀ ਚਲ ਗਈ ਹੈ, ਜਾਂ ਤੇ ਫਿਰ ਤੂੰ ਆਪ ਪੁੱਛ ਲਾ ਉਹਨੂੰ।
ਕੋਈ ਨਹੀਂ, ਉਹਨਾਂ ਨੇ ਕੀ ਕਹਿਣਾ, ਮੈਂ ਵੀ ਇੱਕ ਵਾਰ ਕੋਈ ਨਹੀਂ ਉਹਨਾਂ ਨੂੰ ਪੁੱਛ ਲੈਣੀ ਆ।
ਹੂੰ
ਉਹਨਾਂ ਨੇ ਕੁਛ ਨਹੀਂ ਕਹਿਣਾ, ਹੁਣ ਤੁਹਾਨੂੰ ਪਤਾ।
ਉਹ ਮੈਂ।